ਮੈਂ ਤੁਹਾਡਾ ਨਾ ਇੰਟਰਨੈਟ ਤੇ ਪੜ੍ਹਿਆ ਸੀ ਵੀ ਤੁਸੀਂ ਅ, ਜਿਹੜੀ ਤੁਹਾਡੀ ਫੈਮਿਲੀ ਬੈਕਗਰਾਉਂਡ ਆ, ਉਹ ਮੁਸਲਿਮ ਫੈਮਿਲੀ ਤੋਂ ਤੁਸੀਂ,
ਹਾਂਜੀ ਬਾਈ, ਉਹ ਹਾਂਜੀ ਬਾਈ, ਇਹ ਸਹੀ ਆ।
ਇਹ ਸਹੀ ਆ? ਮੈਨੂੰ ਦੱਸੋ ਇਹਦੇ ਬਾਰੇ ਥੋੜ੍ਹਾ ਜਿਹਾ ਯਾਰ।
ਇਹਦੇ ਬਾਰੇ ਕੁਛ ਕੁ ਪਤਾ ਵੀ ਆ, ਚਲੋ ਆਪਾਂ ਦੱਸਣਾ ਚਾਹੀਦਾ, ਨਵੇਂ ਨੌਜਵਾਨਾਂ ਨੂੰ ਪਤਾ ਲੱਗਦਾ ਰਹਿੰਦਾ, ਕਿਉਂਕਿ ਸਾਡੇ ਨਾ ਪੰਜਾਬ ਆਪਣਾ ਗੁਰੂਆਂ ਪੀਰਾਂ ਦੀ ਧਰਤੀ ਆ।
ਹੂੰ। ਹਾਂਜੀ।
ਅਤੇ ਛੇਵੇਂ ਪਾਤਸ਼ਾਹ Guru ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹ ਜਦੋਂ ਸਾਡੇ ਪਿੰਡ ਪਹੁੰਚਦੇ ਆ, ਅਤੇ ਜਿਹੜਾ ਮੁਸਲਿਮ ਧਰਮ ਆ ਇਹ ਬਹੁਤ ਪੁਰਾਣਾ ਧਰਮ ਆ। ਸਿੱਖਾਂ ਦੇ ਧਰਮ ਨੂੰ ਤਾਂ ਆਪਾਂ ਗਿਣਤੀ 'ਚ ਲਿਆ ਸਕਦੇ ਹਾਂ ਵੀ ਸਾਢੇ ਪੰਜ ਸੌ ਸਾਲ ਹੋ ਗਏ, ਪੰਜ ਸੌ ਸੱਤਰ ਸਾਲ ਹੋ ਗਏ, ਅਤੇ ਇਹ ਬਹੁਤ ਪੁਰਾਣਾ ਧਰਮ ਆ। ਅਤੇ ਸਾਡੇ ਜਿਹੜੇ ਵਡੇਰੇ ਬਜ਼ੁਰਗ ਸੀ ਮੁਸਲਿਮ, ਉਹ ਉਸ ਪਿੰਡ 'ਚ ਰਹਿੰਦੇ ਹੁੰਦੇ ਸੀ। ਅਤੇ ਛੇਵੇਂ ਪਾਤਸ਼ਾਹ ਜੀ ਜਦੋਂ ਮਹਿਰੋਂ ਪਿੰਡ ਗਏ ਆ, ਅਤੇ ਉਹ ਤਾਂ ਜਾਇਜ਼ ਜਿਹੀ ਗੱਲ ਆ, ਜਿਹੜੇ ਬੰਦੇ ਉੱਥੇ ਰਹਿੰਦੇ ਉਹੀ ਸੇਵਾ ਕਰਨਗੇ।
ਹੂੰ।
ਅਤੇ ਮਹਾਰਾਜ ਜਿੱਥੇ ਰੁਕੇ ਸੀ ਉਹਦੇ ਨੇੜੇ ਹੀ ਸਾਡੇ ਪੁਰਖਿਆਂ ਦਾ ਘਰ ਸੀ।
ਅੱਛਾ ਜੀ।
ਅਤੇ ਜਦੋਂ ਉੱਥੇ ਰੁਕੇ, ਘੋੜੇ ਲਾਮ ਲਸ਼ਕਰ ਫੌਜਾਂ ਨਾਲ, ਅਤੇ ਸ਼ਾਇਦ ਉਦੋਂ ਇਹ ਗੱਲ ਸੀਗੀ ਵੀ ਉਹ ਜਦੋਂ ਉੱਥੇ ਬਹਿ ਕੇ ਮੰਜੀ ਸਾਹਿਬ ਚਲੇ ਜਾਂਦੇ ਆ, ਅਤੇ ਜਿਹੜੇ ਉੱਥੇ ਉਹਨਾਂ ਦੀ ਸੇਵਾ ਕਰਦੇ ਸੀ ਉਹਨਾਂ ਨੂੰ ਹੀ ਉੱਥੋਂ ਦੀ ਸੇਵਾ ਮਿਲੀ ਸੀ। ਸਾਡੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਜ਼ਰੂਰ ਸਿੰਘ ਨਾਂ ਦਾ ਹੋਇਆ ਅਤੇ ਉਹਨਾਂ ਨੇ ਉੱਥੇ ਸੇਵਾ ਕੀਤੀ ਆ। ਮੈਂ ਬਹੁਤੀ ਦੂਰ ਨਹੀਂ ਜਾਣਾ, ਮੈਂ ਆਪਦੇ ਦਾਦੇ ਤੋਂ ਹੀ ਗੱਲ ਕਰੂੰਗਾ। ਮਿਹਰ ਖਾਂ ਸੀ ਅਤੇ ਉਹ ਮਿਹਰ ਸਿੰਘ ਸੀ।
ਹੂੰ।
ਬਾਕੀ ਉਹਨਾਂ ਦੇ ਜਿਹੜੇ ਭਰਾ ਸੀਗੇ ਹੁਣ ਤੱਕ ਖਾਨ ਹੀ ਰਹੇ ਆ। ਉਦੋਂ ਅਗਾਂਹ ਦਾਦੇ ਦੇ ਪੰਜ ਬੱਚੇ ਆਉਂਦੇ, ਜਿਨ੍ਹਾਂ 'ਚ ਡੈਡੀ ਆਉਂਦਾ ਮੇਰਾ। ਬਾਕੀ ਜਿਹੜੇ ਹੈਗੇ ਭਰਾ ਉਹ ਖਾਨ ਆ ਸਾਰੇ। ਡੈਡੀ ਬਲਜਿੰਦਰ ਸਿੰਘ ਆ, ਠੀਕ ਆ।
ਅੱਛਾ।
ਜਿਵੇਂ ਉਹਨਾਂ ਦੇ ਭਰਾ ਹੈਗੇ ਤੋਤੇ ਖਾਂ, ਰੁਲਦੂ ਖਾਂ, ਬੂਟਾ ਖਾਂ, ਫੁੰਮਣ ਖਾਂ, ਹੈ ਮੇਰੇ ਸਕੇ ਤਾਏ ਆ, ਪਰ ਉਹਨਾਂ ਵਿੱਚੋਂ ਇੱਕ ਬਾਪੂ ਆ ਮੇਰਾ, ਪੰਜਾਂ ਪਿਆਰਿਆਂ ਦੇ ਵਿੱਚ ਲੱਗਦੇ ਰਹੇ ਆ। ਫਿਰ ਅਗਾਂਹ ਅਸੀਂ ਦੋ ਭਰਾ ਵਾਂ, ਮੇਰਾ ਭਰਾ ਸੇਮ ਤੁਹਾਡੇ ਵਾਂਗੂ ਆ, ਵੀ ਇੱਦਾਂ ਹੀ ਆ, ਠੀਕ ਆ।
ਅੱਛਾ ਵੀ ਕਟਿੰਗ ਰੱਖੀ ਹੋਈ ਆ ਉਹਨਾਂ ਨੇ।
ਹਾਂ, ਕਟਿੰਗ ਆ ਉਹਨਾਂ ਦੀ। ਹਾਂ, ਉਹ ਬਈ ਉਹਨਾਂ ਨੂੰ ਕਹਿੰਦੇ ਵੀ ਤੁਮਾਰਾ ਤੁਮ ਤੁਮਕੋ ਖੂਬ ਹਮਾਰਾ ਹਮਕੋ ਖੂਬ, ਕੋਈ ਵੈਰ ਵਿਰੋਧ ਨਹੀਂ ਹੈਗਾ, ਤੁਸੀਂ ਮਸਜਿਦ ਜਾਓ, ਅਸੀਂ ਗੁਰੂ ਘਰੇ ਚੱਲਦੇ ਹਾਂ। ਅਤੇ ਉਹ ਅਸੀਂ ਇੱਧਰ ਹੋ ਗਏ, ਹੈ ਨਾ। ਅਤੇ ਮੇਰੀ ਕੋਈ ਵਿਆਹ ਦੀ ਜਾਂ ਕੋਈ ਗੱਲਬਾਤ ਨਹੀਂ ਮੇਰੇ ਮਨ 'ਚ ਕਦੇ ਆਈ।
ਹੂੰ।
ਹਾਂ, ਉਹਦੇ ਦੋ ਮੁੰਡੇ ਆ, ਉਹਨੂੰ ਮੈਂ ਇੱਧਰ ਹੀ ਤੋਰ ਲਿਆ, ਉਹ ਕੇਸ ਰੱਖੇ ਹੋਏ ਆ, ਦਸਤਾਰਾਂ ਸਜਾਉਂਦੇ ਆ।
ਪਰ ਮੈਨੂੰ ਲੱਗਦਾ ਇਹ ਵਾਹਿਗੁਰੂ ਦੀ ਮਿਹਰ ਹੀ ਆ ਤੁਹਾਡੇ ਤੇ ਵੀ ਤੁਸੀਂ ਸਾਬਤ ਸੂਰਤ ਹੋ ਅੱਜ ਤੇ।
ਹਾਂਜੀ ਬਾਈ, ਇਹ ਤਾਂ ਜਨਮਾਂ ਜਨਮਾਂ ਦਾ ਤਪ ਚਾਹੀਦਾ ਨਾ ਵੀ ਉਹ ਵੀ ਨਿਹੰਗ ਸਿੰਘ ਬਾਣਾ ਮਿਲ ਜੇ, ਬਹੁਤ ਔਖਾ।
ਹੂੰ। ਹੂੰ।
ਜਿਵੇਂ ਚਮਕੌਰ ਗੜ੍ਹੀ ਵਿੱਚ ਜੰਗ ਹੋਈ ਅਤੇ ਭੈਣ ਹਰਸ਼ਰਨ ਕੌਰ ਜਿਨ੍ਹਾਂ ਨੇ ਉੱਥੇ ਸ਼ਹੀਦਾਂ ਦਾ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ, ਅਤੇ ਉਹਨਾਂ ਨੇ ਕੀ ਕੀਤਾ ਵੀ ਉੱਥੇ ਉਹਨਾਂ ਨੂੰ ਹਨੇਰੇ 'ਚ ਜਾਂ ਪਤਾ ਨਹੀਂ ਲੱਗਾ ਵੀ ਕੌਣ ਸਿੱਖ ਆ ਕੌਣ ਮੁਸਲਿਮ ਆ, ਮੁਗਲਾਂ ਨਾਲ ਲੜਾਈ ਆ। ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ ਢੇਰ ਲਾ ਕੇ ਸੰਸਕਾਰ ਕੀਤਾ ਸੀ। ਅਤੇ ਮਹਾਰਾਜ ਵਿੱਚੋਂ ਸਾਖੀਆਂ ਆਉਂਦੀਆਂ ਜਿਹੜੀਆਂ ਅਸੀਂ ਸੁਣੀਆਂ, ਉਹ ਕਹਿੰਦੇ ਆ ਵੀ ਇਹ ਗਲਤ ਹੋ ਗਿਆ ਕੰਮ, ਜਿਨ੍ਹਾਂ ਦੀਆਂ ਕਬਰਾਂ ਬਣਦੀਆਂ ਸੀ, ਉਹਨਾਂ ਦਾ ਸੰਸਕਾਰ ਹੋ ਗਏ ਅਤੇ ਇਹਦਾ ਸਾਈਡ ਇਫੈਕਟ ਕੀ ਹੋਊਗਾ?
ਹੂੰ
ਉਹ ਕਹਿੰਦੇ ਹੋਣਗੇ ਮੁਸਲਿਮ ਅਤੇ ਜੰਮਣਗੇ ਹੁਣ ਸਿੱਖਾਂ ਦੇ ਘਰੇ। ਅਤੇ ਜਿਹੜੇ ਆਪਾਂ ਕਹਿ ਦਈਏ ਮੜੀਆਂ ਮਸਾਣੀਆਂ ਅਤੇ ਕਬਰਾਂ 'ਤੇ ਮੱਥੇ ਟੇਕਦੇ ਤੁਰੇ ਫਿਰਦੇ ਆ, ਉਹਨਾਂ ਦੀ ਗਲਤੀ ਨਹੀਂ ਹੈਗੀ, ਉਹ ਸੀ ਉਹ ਉਹ ਜੰਮ ਇੱਧਰ ਪਏ ਹੁਣ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਹੂੰ ਪਰ ਮੈਂ ਮੈਨੂੰ ਤਾਂ ਇਹ ਚਮਤਕਾਰੀ ਜਿਹੀ ਗੱਲ ਕਾਫੀ ਲੱਗੀ ਬਈ ਕਿਹੜੇ ਪਰਿਵਾਰ ਤੋਂ ਤੁਸੀਂ ਹੈਗੇ ਹੋ ਅਤੇ ਅੱਜ ਸਾਬਤ ਸੂਰਤ ਬਈ ਸਿੱਖ ਹੋ ਅਤੇ ਮਰਿਆਦਾ ਨੂੰ ਅੱਗੇ ਲੈ ਕੇ ਜਾ ਰਹੇ ਹੋ ਅਤੇ।
ਹਾਂਜੀ।